ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਮੇਰਾ ਨਾਮ ਇਮਰਾਨ ਖਾਨ।
ਕਿੱਥੋਂ ਦੇ
ਪਟਿਆਲੇ।
ਕੀ ਹੋਇਆ ਸੀ ਆਪਣੇ ਨਾਲ?
ਉਹ ਗੱਡੀਆਂ ਹੀ ਖਰਾਬ ਹੋ ਗਈ ਸੀਗੀ ਰਸਤੇ 'ਚ। ਉਹ ਅਸੀਂ ਸਾਈਡ ਤੇ ਖੜੇ ਸੀਗੇ ਲਾ ਕੇ, ਤੇ ਬਾਈ ਵੀ ਸੀਗਾ, ਮੈਂ ਵੀ ਸੀਗਾ। ਉਹ ਟਰੱਕ ਵਾਲੇ ਨੂੰ ਦੀ ਅੱਖ ਲੱਗ ਗਈ, ਪਤਾ ਨਹੀਂ ਕੀ ਹੋਇਆ, ਉਹਨੇ ਆ ਕੇ ਪਿੱਛੋਂ ਮਾਰਿਆ।
ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਫਿਰੋਜ਼ਪੁਰ ਤੋਂ ਜੀ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਇਹ ਆਪਣੇ ਖੰਨੇ ਲਵੇ।
ਕਿੱਥੇ ਉੱਪਰ ਹੋਇਆ, ਥੱਲੇ ਹੋਇਆ?
ਉੱਪਰ ਹੋਇਆ ਜੀ।
ਹਾਂਜੀ, ਨਾਲ ਕੌਣ ਸੀ ਤੁਹਾਡੇ?
ਇਕੱਲਾ ਹੀ ਸੀ।
ਕਿਹੜੀ ਗੱਡੀ ਸੀ ਆਪਣੀ?
ਪੋਲੋ ਸੀ।
ਲੁਧਿਆਣੇ ਵੱਲੋਂ ਆ ਰਹੇ ਸੀ?
ਤੇ ਦੋਰਾਹੇ ਗਏ, ਹਾਂਜੀ।
ਕਾਰਨ ਕੀ ਸੀ ਐਕਸੀਡੈਂਟ ਦਾ, ਪਤਾ ਲੱਗਿਆ?
ਉਹਦੀ ਅੱਖ ਲੱਗ ਗਈ ਡਰਾਈਵਰ ਦੀ, ਪਤਾ ਨਹੀਂ ਕੋਈ ਨਸ਼ਾ ਕਰਿਆ ਹੋਇਆ ਸੀ ਉਹਨੇ। ਉਹ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ, ਕਹਿੰਦਾ ਪਤਾ ਹੀ ਨਹੀਂ ਲੱਗਿਆ ਮੈਨੂੰ।
ਤੇ ਪੁਲਿਸ ਵਗੈਰਾ ਉੱਥੇ ਆਈ ਹੈ?
ਜੀ ਬਿਲਕੁਲ ਆਈ ਆ।
ਤੇ ਟਰੱਕ ਵਾਲਾ ਡਰਾਈਵਰ ਉਹ ਕਹਿਣਾ ਸੀ?
ਉਹ ਪ- ਪਹਿਲਾਂ ਹੈਗਾ ਸੀ, ਫਿਰ ਭੱਜ ਗਿਆ ਜੀ ਉਹ।
ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਹੀ ਮੰਗਦੇ ਆ ਜੀ, ਹੋਰ ਸਾਰੀ ਗੱਡੀ ਖਤਮ ਕਰਤੀ ਮੇਰੀ ਉਹਨਾਂ ਨੇ।
ਪਤਾ ਹੀ ਨਹੀਂ ਵੀਰ।
ਕਾਹਤੋਂ ਸੀ ਤੁਸੀਂ?
ਉਹ ਮੈਂ ਤਾਂ ਵੀਰ ਇਹਦੀ ਵਾਲੀ ਗੱਡੀ ਖਰਾਬ ਹੋ ਗਈ ਸੀਗੀ, ਫਿਰ ਉਹ ਟੋਜਨ ਪਾਉਂਦਾ ਸੀਗਾ। ਉਹ ਮੈਂ ਟੋਜਨ ਪਾਉਂਦਾ ਸੀ, ਮੈਨੂੰ ਨਹੀਂ ਪਤਾ ਪਿੱਛੋਂ ਕੀ ਹੋਇਆ ਕੀ ਨਹੀਂ। ਮੈਂ ਤਾਂ ਬਸ ਆਹੀ ਪਤਾ ਲੱਗਾ ਵੀ ਆਹ ਕੁਛ ਹੋ ਗਿਆ ਮੇਰਾ ਤਾਂ। ਬਾਕੀ ਨਹੀਂ ਮੈਨੂੰ ਮੈਨੂੰ ਸੁਰਤ ਹੀ ਨਹੀਂ ਸੀਗੀ ਵੀ ਕੀ ਹੋਇਆ ਕੀ ਨਹੀਂ। ਐਂਬੂਲੈਂਸ ਲੈ ਕੇ ਆਈ ਆ ਵੀਰ। ਹਾਂ।
ਪਰਿਵਾਰ ਦੇ ਕੋਈ ਆਇਆ ਤੁਹਾਡੇ ਕੋਲ?
ਨਹੀਂ, ਆਉਂਦੇ ਨੇ ਵੀਰ ਹੁਣ।
ਕਿਹੜੀ ਗੱਡੀ ਕਿਹੜੀ ਸੀ ਤੁਹਾਡੀ?
ਮੇਰੀ ਐਕਸੈਂਟ, ਹੰਡਾਈ ਐਕਸੈਂਟ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਵੀਰ ਟੈਕਸੀ ਚਲਾਉਂਦਾ। ਹਾਂ।
ਕੀ ਮੰਗ ਕੀ ਕਰਦੇ?
ਉਹ ਤੁਹਾਨੂੰ ਹੁਣ ਪਤਾ ਹੀ ਆ ਵੀਰ, ਇਨਸਾਫ ਹੀ ਚਾਹੀਦਾ, ਹੋਰ ਕੀ ਚਾਹੀਦਾ।
ਇਹ ਐਸਆਈ ਸੁਖਵਿੰਦਰ ਸਿੰਘ ਆ ਜੀ।
ਕਿੱਥੋਂ ਐਕਸੀਡੈਂਟ, ਕਿੱਥੋਂ ਕਿੰਨੇ ਬੰਦੇ ਸੀ?
ਇਹ ਇਹਨਾਂ ਦੇ ਵਿੱਚੋਂ ਇੱਕ ਜਿਹਦੇ ਸੱਟਾਂ ਲੱਗੀਆਂ ਨੇ, ਹੋਗਾ ਬੰਦਾ ਪਟਿਆਲੇ ਦਾ ਰਹਿਣ ਵਾਲਾ ਜੀ, ਤੇ ਦੂਸਰਾ ਬੰਦਾ ਜਿਹੜਾ ਉਹ ਢੱਕੀ ਸਾਹਿਬ ਮਕਸੂਦੜੇ ਦਾ।
ਕਿੱਥੋਂ ਕਿੱਥੋਂ ਐਕਸੀਡੈਂਟ ਕਿੱਥੋਂ ਹੋਇਆ, ਕਾਰਨ ਕੀ ਹੈ?
ਇਹ ਕਾਰਾਂ ਦੋ ਸੀਗੀਆਂ ਜਾਂ ਉੱਥੇ ਟੋਚਨ ਕਰੀ ਆਉਂਦੇ ਸੀਗੇ, ਉਹਨਾਂ ਦੇ ਪਿੱਛੇ ਵੱਜਿਆ ਜੀ ਇੱਕ ਦੂਜਾ ਕੰਟੇਨਰ ਸੀ ਵੱਡਾ।
ਇਹ ਕਿਤੇ ਇੱਕ ਇੱਕ ਇਹ
ਇਹ ਕਾਰਾਂ ਤੇ ਸੀਗੇ ਦੋਨੇ ਬੰਦੇ, ਦੋਨੇ ਬੰਦੇ ਇਕੱਲੀ ਇਕੱਲੀ ਗੱਡੀ ਸੀਗੀ ਕਾਰਾਂ 'ਚ।
ਹੋਰ ਵੀ ਕੋਈ ਨਾਲ ਸੀ?
ਨਹੀਂ ਨਹੀਂ, ਇਕੱਲੇ ਇਕੱਲੇ ਸੀਗੇ ਦੋਨੇ ਕਾਰਾਂ 'ਚ, ਇਕੱਲੇ ਇਕੱਲੇ।
ਦੋਨੇ ਇਕੱਲੇ ਇਕੱਲੇ। ਤੇ ਆ ਕਿੱਥੋਂ ਰਹੇ ਸੀ?
ਤੇ ਆ ਪਿੱਛੋਂ ਤੋਂ ਲੁਧਿਆਣਾ ਵਾਲੀ ਸਾਈਡ ਤੋਂ ਆ ਰਹੇ ਸੀਗੇ।
ਤੇ ਜਿਹੜਾ ਕੰਟੇਨਰ ਆ ਉਹ ਬੰਦਾ?
ਉਹ ਬੰਦਾ ਭੱਜ ਗਿਆ ਜੀ ਮੌਕੇ ਤੋਂ ਹਲੇ, ਬਾਕੀ ਉਹਨਾਂ ਨਾਲ ਸੰਪਰਕ ਕਰਦੇ ਹਾਂ ਅਸੀਂ ਤੇ ਥਾਣੇ ਸ- ਸਦਰ ਵਾਲਿਆਂ ਦੇ ਹਵਾਲੇ ਕਰਾਂਗੇ ਇਹਨਾਂ ਨੂੰ। ਥਾਣੇ ਸਦਰ ਦਾ ਏਰੀਆ ਜੀ।
ਕੀ ਕਾਰ ਕੀ ਕਾਰਵਾਈ ਹੋ ਰਹੀ ਹੈ?
ਮੈਂ ਥਾਣੇ ਸਦਰ ਦਾ ਏਰੀਆ ਜੀ, ਉਹਨਾਂ ਦੇ ਹਵਾਲੇ ਕਰਦੇ ਆ ਜੀ ਉਹਦੇ, ਫਿਰ ਉਹ ਦੇਖਣਗੇ ਜੀ ਕਿਵੇਂ ਇਹਨਾਂ ਦਾ ਸੱਟ ਸੁੱਟ ਕਿਵੇਂ ਲੱਗੀ ਆ ਜਾਂ ਕਿ ਕਿੰਨੀ ਕੁ ਲੱਗੀ ਆ। ਤੁਹਾਨੂੰ ਬੰਦੇ ਨੂੰ ਬੁਲਾ ਕੇ।
ਤੁਸੀਂ ਸਿਵਲ ਹਸਪੀਟਲ ਆਏ ਹੋ, ਕਿਸ ਤਰ੍ਹਾਂ ਛੇਤੀ ਛੇਤੀ
ਠੀਕ ਨੇ ਵੈਸੇ ਬੰਦੇ ਹਲੇ ਫਿ- ਫਿਲਹਾਲ ਦੇਖਣ ਨੂੰ ਠੀਕ ਲੱਗਦੇ ਨੇ, ਠੀਕ ਹੈ। ਸੱਟਾਂ ਜਿਹੜੀਆਂ ਹੈਗੀਆਂ ਜਿਹੜੀ ਜ਼ਰੂਰ ਥੋੜੇ ਜਿਹਾ, ਪਰ ਏਡਾ ਕੋਈ ਸੀਰੀਅਸ ਨਹੀਂ, ਠੀਕ ਨੇ ਬੰਦੇ।
ਕੀ ਟੋਚਨ ਵਗੈਰਾ ਕਰ ਰਹੇ ਸੀ ਗੱਡੀ ਦੀ ਗੱਡੀ?
ਇਹ ਟੋਚਨ ਟੋਚਨ ਕਰੀ ਆਉਂਦੇ ਸੀਗੇ, ਪਤਾ ਨਹੀਂ ਕਿਵੇਂ ਜੀ ਉੱਥੇ। ਹੁਣ ਇਸ ਤੋਂ ਬਾਅਦ ਚ ਜਦੋਂ ਐਕਸੀਡੈਂਟ ਹੋ ਗਿਆ, ਇਹ ਤਾਂ ਦਾਦੇ ਵਿੱਚ ਟੋਚਨ ਕਰਦੇ ਸੀਗੇ। ਹਾਂਜੀ।
ਡਾਕਟਰ ਨੇ ਤੁਸੀਂ ਵੀ ਕਿਹਾ?
ਹਾਂਜੀ, ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਜਾਂਦੇ ਕਰਦੇ।